ਖ਼ਲੀਲ ਜਿਬਰਾਨ ਇੱਕ ਲਬਨਾਨ ਦੇ ਬਹੁਤ ਹੀ ਮਸ਼ਹੂਰ ਲਿਖਾਰੀ ਹੋਏ ਨੇ, ਚਿੰਤਕ ਹੋਏ ਨੇ, ਦਾਰਸ਼ਨਿਕ ਹੋਏ ਨੇ, ਜਿਹੜੇ ਫਿਰ ਅਮਰੀਕਾ ਦੇ ਵਿੱਚ ਕਾਫੀ ਦੇਰ ਰਹੇ ਔਰ ਉਹਨਾਂ ਨੇ ਕਾਫੀ ਪ੍ਰਚਾਰ ਕੀਤਾ। ਉਹਨਾਂ ਦੀ ਇੱਕ ਕਹਾਣੀ ਖ਼ਲੀਲ ਜਿਬਰਾਨ ਦੇ ਬਚਨ ਬਿਲਾਸ, ਜਿਹੜੀ ਕਿ ਬੜੇ ਹੀ ਸਤਿਕਾਰਤ ਪਿਆਰਾ ਸਿੰਘ ਪਦਮ ਹੁਣਾਂ ਨੇ ਟਰਾਂਸਲੇਟ ਕੀਤੇ, ਉਲੱਥਾ ਕੀਤਾ, ਉਹਦੇ ਵਿੱਚੋਂ 31ਵੇਂ ਨੰਬਰ ਦੀ ਕਹਾਣੀ ਸ਼ੇਰ ਦੀ ਬੱਚੀ, ਉਹ ਅਸੀਂ ਅੱਜ ਸਾਂਝੀ ਕਰਾਂਗੇ। ਇਸ ਦੇ ਵਿੱਚ ਕੁਝ ਮੈਸੇਜ ਨੇ ਜਿਹੜੇ ਆਪਾਂ ਬਾਅਦ ਦੇ ਵਿੱਚ ਉਹਨਾਂ ਤੇ ਐਨਾਲਿਸਿਸ ਕਰਨੇ ਆ। ਕਹਾਣੀ ਕੁਝ ਇਸ ਤਰ੍ਹਾਂ ਹੈ ਕਿ ਚਾਰ ਗੁਲਾਮ ਤਖਤ ਤੇ ਸੁੱਤੀ ਪਈ ਆਪਣੀ ਬਜ਼ੁਰਗ ਮਲਕਾ ਨੂੰ ਪੱਖਾ ਝੱਲ ਰਹੇ ਸਨ। ਮਲਕਾ ਬੜੀ ਗੂੜ੍ਹੀ ਨੀਂਦ ਵਿੱਚ ਸੀ। ਉਸ ਦੀ ਗੋਦ ਵਿੱਚ ਇੱਕ ਬਿੱਲੀ ਲੇਟੀ ਹੋਈ ਸੀ, ਜਿਹੜੀ ਕਿ ਗੁਰਰਾ ਰਹੀ ਸੀ ਤੇ ਉਹ ਗੁਲਾਮਾਂ ਵੱਲ ਬੜੇ ਧਿਆਨ ਨਾਲ ਤੱਕ ਰਹੀ ਸੀ। ਪਹਿਲੇ ਗੁਲਾਮ ਨੇ ਕਿਹਾ, ਇਹ ਬੁੱਢੀ ਮਲਕਾ ਸੁੱਤੀ ਹੋਈ ਕਿਸ ਤਰ੍ਹਾਂ ਕਰੂਪ ਤੇ ਭੈੜੀ ਮਾਲੂਮ ਹੋ ਰਹੀ ਹੈ। ਇਸ ਦਾ ਚਿਹਰਾ ਝੁਰੜੀਆਂ ਨਾਲ ਭਰਿਆ ਹੈ ਤੇ ਇਹ ਸਾਹ ਵੀ ਵਿਚਾਰੀ ਇਉਂ ਲੈ ਰਹੀ ਹੈ ਜਿਵੇਂ ਕਿਸੇ ਸ਼ੈਤਾਨ ਨੇ ਇਸ ਦਾ ਗਲਾ ਘੁੱਟ ਦਿੱਤਾ ਹੁੰਦਾ ਹੈ। ਬਿੱਲੀ ਨੇ ਗੁਰਰਾਂਦਿਆਂ ਹੋਇਆ ਕਿਹਾ, ਇਹ ਨੀਂਦ ਵਿੱਚ ਇਤਨੀ ਭੈੜੀ ਮਾਲੂਮ ਨਹੀਂ ਹੁੰਦੀ ਜਿਤਨੇ ਕਿ ਤੁਸੀਂ ਗੁਲਾਮ ਜਾਗਦੇ ਹੋਏ ਵੀ ਕੁਥਰੇ ਅਤੇ ਕੋਝੇ ਮਾਲੂਮ ਹੁੰਦੇ ਹੋ। ਫਿਰ ਦੂਜੇ ਗੁਲਾਮ ਨੇ ਕਿਹਾ, ਆਪਣਾ ਬਿਆਨ ਦਿੱਤਾ, ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਨੀਂਦ ਕਰਕੇ ਇਸ ਦੇ ਚਿਹਰੇ ਦੀਆਂ ਝੁਰੜੀਆਂ ਸਾਫ਼ ਦਿਸ ਰਹੀਆਂ ਹਨ, ਇਹ ਜ਼ਰੂਰ ਕੋਈ ਭੈੜਾ ਸੁਪਨਾ ਦੇਖ ਰਹੀ ਹੋਵੇਗੀ। ਤੇ ਬਿੱਲੀ ਨੇ ਕਿਹਾ, ਕਾਸ਼ ਕਿ ਤੁਸੀਂ ਸੌਂ ਕੇ ਵੀ ਆਪਣੀ ਆਜ਼ਾਦੀ ਦਾ ਸੁਪਨਾ ਹੀ ਦੇਖ ਸਕਦੇ ਹੋ। ਫਿਰ ਤੀਜੇ ਗੁਲਾਮ ਨੇ ਕਿਹਾ, ਸ਼ਾਇਦ ਇਹ ਉਹਨਾਂ ਲੋਕਾਂ ਦਾ ਝੁਰਮੁਟ ਦੇਖ ਰਹੀ ਹੈ ਜਿਨ੍ਹਾਂ ਨੂੰ ਇਸ ਨੇ ਕਤਲ ਕੀਤਾ ਸੀ। ਬਿੱਲੀ ਨੇ ਫਿਰ ਗੁਰਾਉਂਦਿਆਂ ਹੋਇਆ ਕਿਹਾ, ਹਾਂ, ਇਹ ਤੁਹਾਡੇ ਵੱਡੇ ਵਡੇਰਿਆਂ ਦਾ ਜਲੂਸ ਤੱਕ ਰਹੀ ਹੈ। ਚੌਥੇ ਗੁਲਾਮ ਨੇ ਕਿਹਾ, ਇਸ ਬੁੱਢੀ ਰਾਣੀ ਬਾਰੇ ਗੱਲਾਂ ਕਰਨੀਆਂ ਇੱਕ ਚੰਗਾ ਸ਼ੁਗਲ ਹੈ, ਪਰ ਖੜ੍ਹਿਆਂ ਖੜ੍ਹਿਆਂ ਪੱਖਾ ਝੱਲਦੇ ਰਹਿਣਾ ਵੀ ਕੋਈ ਘੱਟ ਮੁਸੀਬਤ ਨਹੀਂ। ਬਿੱਲੀ ਨੇ ਫਿਰ ਕਿਹਾ ਗੁਰਾਂਦਿਆਂ ਹੋਇਆ, ਤੁਸੀਂ ਕਿਆਮਤ ਤੱਕ ਪੱਖਾ ਝੱਲਦੇ ਰਹੋਗੇ। ਇਸ ਤਰ੍ਹਾਂ ਦੀ ਤੁਸੀਂ ਧਰਤੀ ਤੇ ਹੋ ਔਰ ਤੁਸੀਂ ਗਾਂਹ ਅਗਲੇ ਜਨਮ ਵਿੱਚ ਵੀ ਇੱਦਾਂ ਹੀ ਕਰਨਾ ਹੈ। ਔਰ ਇਸ ਸਮੇਂ ਬੁੱਢੀ ਮਲਕਾ ਜਿਹੜੀ ਸੀ, ਕੁਈਨ, ਉਹਨੇ ਸੁੱਤਿਆਂ ਸੁੱਤਿਆਂ ਨਾ ਆਪਣਾ ਸਿਰ ਹਿਲਾਇਆ ਤੇ ਉਹਦੇ ਸਿਰ ਦਾ ਤਾਜ ਭੁੜਕ ਕੇ ਭੁੰਜੇ ਡਿੱਗ ਪਿਆ। ਇੱਕ ਗੁਲਾਮ ਨੇ ਕਿਹਾ, ਇਹ ਤਾਂ ਬੜਾ ਭੈੜਾ ਸ਼ਗਨ ਹੋਇਆ। ਬਿੱਲੀ ਨੇ ਫਿਰ ਕਿਹਾ, ਇਹ ਇੱਕ ਲਈ ਭੈੜਾ ਸ਼ਗਨ ਹੀ ਦੂਜੇ ਲਈ ਚੰਗਾ ਹੁੰਦਾ ਹੈ।
ਦੂਸਰੇ ਗੁਲਾਮ ਨੇ ਕਿਹਾ, ਅਗਰ ਇਹ ਜਾਗ ਪਵੇ ਤੇ ਡਿੱਗੇ ਤਾਜ ਨੂੰ ਦੇਖ ਲਵੇ ਤਾਂ ਸਾਰਿਆਂ ਨੂੰ ਕਤਲ ਕਰਾ ਦੇਵੇਗੀ। ਬਿੱਲੀ ਨੇ ਗੁਰਾਂਦਿਆਂ ਕਿਹਾ, ਤੁਹਾਨੂੰ ਤਾਂ ਜੰਮਣ ਸਮੇਂ ਤੋਂ ਹੀ ਇਹ ਰੋਜ਼ ਕਤਲ ਕਰਦੀ ਆ ਰਹੀ ਹੈ, ਪਰ ਤੁਹਾਨੂੰ ਪਤਾ ਨਹੀਂ ਲੱਗਦਾ। ਤੀਸਰੇ ਗੁਲਾਮ ਨੇ ਕਿਹਾ, ਹਾਂ, ਇਹ ਸਾਨੂੰ ਕਤਲ ਕਰ ਦੇਵੇਗੀ ਤੇ ਫੇਰ ਇਸ ਨੂੰ ਦੇਵਤਿਆਂ ਲਈ ਕੁਰਬਾਨੀ ਕੀਤੀ ਖਿਆਲ ਕਰੇਗੀ। ਬਿੱਲੀ ਨੇ ਫਿਰ ਕਿਹਾ, ਕੇਵਲ ਕਮਜ਼ੋਰ ਹੀ ਦੇਵਤਿਆਂ ਲਈ ਬਲੀ ਕੀਤੇ ਜਾਂਦੇ ਨੇ। ਚੌਥੇ ਗੁਲਾਮ ਨੇ ਦੂਸਰਿਆਂ ਨੂੰ ਚੁੱਪ ਕਰਾਉਂਦੇ ਕਿਹਾ, ਮਲਕਾ ਨੂੰ ਬਿਨਾਂ ਜਗਾਏ ਤਾਜ ਉਸਦੇ ਸਿਰ ਤੇ ਰੱਖ ਦਿੱਤਾ ਤੇ ਬਿੱਲੀ ਨੇ ਗੁਰਰਾਂਦਿਆਂ ਕਿਹਾ, ਸਿਰਫ ਗੁਲਾਮ ਹੀ ਡਿੱਗੇ ਹੋਏ ਤਾਜ ਨੂੰ ਦੁਬਾਰਾ ਰੱਖ ਸਕਦੇ ਹਨ। ਕੁਝ ਚਿਰ ਪਿੱਛੋਂ ਬੁੱਢੀ ਰਾਣੀ ਜਾਗੀ ਤੇ ਉਸਨੇ ਚੌਹੀਂ ਪਾਸੇ ਤੱਕਿਆ ਤੇ ਉਸਨੇ ਕਿਹਾ, ਮੇਰਾ ਖਿਆਲ ਹੈ ਕਿ ਮੈਂ ਇੱਕ ਸੁਪਨਾ ਤੱਕ ਰਹੀ ਸੀ ਕਿ ਜਾਣੋ ਇੱਕ ਬਿੱਛੂ, ਬੜਾ ਖਤਰਨਾਕ ਬਿੱਛੂ, ਬੋਹੜ ਦੇ ਦਰਖਤ ਦੇ ਉੱਤੇ ਚਾਰ ਨਿੱਕੇ ਨਿੱਕੇ ਕੀੜਿਆਂ ਮਗਰ ਦੌੜਿਆ ਜਾ ਰਿਹਾ ਹੈ। ਮੈਨੂੰ ਇਹ ਸੁਪਨਾ ਪਸੰਦ ਨਹੀਂ ਆਇਆ। ਇਹ ਕਹਿ ਕੇ ਉਹ ਫਿਰ ਸੌਂ ਗਈ। ਉਹਨੇ ਘਰਾੜੇ ਮਾਰਨੇ ਸ਼ੁਰੂ ਕਰ ਦਿੱਤੇ। ਚਾਰੇ ਗੁਲਾਮ ਪੱਖਾ ਝੱਲਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਬਿੱਲੀ ਨੇ ਫਿਰ ਕਿਹਾ ਗੁਲਾਮਾਂ ਨੂੰ, ਪੱਖਾ ਝੱਲਦੇ ਜਾਓ, ਝੱਲਦੇ ਜਾਓ ਮੂਰਖੋ, ਤੇ ਉਸ ਅੱਗ ਨੂੰ ਹਵਾ ਦਿੰਦੇ ਜਾਓ ਜੋ ਤੁਹਾਨੂੰ ਦਿਨ ਬ ਦਿਨ ਆਪਣੀ ਲਪੇਟ ਦੇ ਵਿੱਚ ਲੈ ਰਹੀ ਹੈ। ਇਹ ਕਹਾਣੀ ਬੜੀ ਡੂੰਘੀ ਹੈ, ਇਹਦੇ ਬੜੇ ਡੂੰਘੇ ਅਰਥ ਨਿਕਲਦੇ ਨੇ, ਇਹ 'ਤੇ ਬਹੁਤ ਵੱਡੇ ਵੱਡੇ ਐਨਾਲਿਸਿਸ ਹੋਏ ਨੇ, ਹੋ ਸਕਦੇ ਨੇ। ਹੁਣ ਇਹਨੂੰ ਅਸੀਂ ਆਪਣੇ ਤੇ ਵੀ ਲਾ ਕੇ ਦੇਖ ਸਕਦੇ ਹਾਂ ਕਿ ਜਿਹੜਾ ਸਾਡੇ ਤੇ ਰਾਜ ਕਰਨ ਵਾਲਾ ਆ, ਰਾਜੇ ਨੇ, ਉਹ ਇੱਕ ਬੁੱਢੀ ਮਲਕਾ ਵਾਂਗਰ ਹੈ ਜਿਹੜਾ ਤਖਤ ਤੇ ਬੈਠਾ ਸੁੱਤਾ ਪਿਆ ਹੈ ਤੇ ਅਸੀਂ ਉਸ ਨੂੰ ਪੱਖਾ ਝੱਲ ਰਹੇ ਹਾਂ। ਅਸੀਂ ਉਸ ਨੂੰ ਲਾਈਕ ਨਹੀਂ ਕਰਦੇ, ਉਸ ਨੂੰ ਪਸੰਦ ਨਹੀਂ ਕਰਦੇ, ਪਰ ਉਸ ਦੇ ਬਾਰੇ ਅਸੀਂ ਗੱਲਾਂ ਕਰੀ ਜਾਂਦੇ ਹਾਂ ਨਾ ਪਸੰਦ ਵਾਲੀਆਂ, ਪਰ ਪੱਖਾ ਵੀ ਝੱਲੀ ਜਾਂਦੇ ਹਾਂ। ਸਾਨੂੰ ਸਾਡਾ ਰਾਜਾ ਪਸੰਦ ਨਹੀਂ, ਪਰ ਅਸੀਂ ਉਹਦੇ ਝਾੜੂ ਪੋਚਾ ਵੀ ਮਾਰੀ ਜਾਂਦੇ ਹਾਂ। ਤੇ ਸਾਨੂੰ ਉਹਦੀ ਪਾਲੀ ਉਹ ਬਿੱਲੀ ਸਾਨੂੰ ਜਗਾਈ ਵੀ ਜਾ ਰਹੀ, ਸਾਨੂੰ ਦੱਸੀ ਵੀ ਜਾ ਰਹੀ ਹੈ ਵੀ ਤੁਸੀਂ ਗੁਲਾਮ ਹੋ, ਤੁਸੀਂ ਇਸ ਤਰ੍ਹਾਂ ਕਰਦੇ ਹੋ, ਤੁਹਾਡੇ ਨਾਲ ਇਹਨੇ ਇਹ ਕਰਨਾ, ਅਸੀਂ ਕਰ ਵੀ ਕੁਛ ਨਹੀਂ ਸਕਦੇ। ਜਦੋਂ ਉਹਦਾ ਤਾਜ ਡਿੱਗਦਾ, ਅਸੀਂ ਫੇਰ ਚੱਕ ਕੇ ਉਹਦੇ ਸਿਰ ਤੇ ਤਾਜ ਰੱਖ ਦਈਦਾ, ਗਲਤ ਬੰਦੇ ਦੇ। ਮੈਂ ਰਾਜੇ ਦੀ ਗੱਲ ਨਹੀਂ ਕਰਦਾ, ਕੋਈ ਵੀ ਆ। ਅਸੀਂ ਸਿਰਫ ਗੱਲਾਂ ਵਾਲੇ ਹਾਂ, ਗੱਲਾਂ ਕਰ ਕਰਕੇ ਅਸੀਂ ਆਪਣਾ ਢਿੱਡ ਭਰੀਦਾ ਹੈ। ਇਹ ਗੱਲ ਮੈਂ ਕਿੱਧਰ ਨੂੰ ਲੈ ਕੇ ਜਾ ਰਿਹਾ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ Punjab ਦੇ ਵਿੱਚ ਹੁਣ ਇਲੈਕਸ਼ਨਸ ਆ ਗਈਆਂ ਨੇ, ਪੰਚਾਇਤੀ। ਜਦੋਂ MLA ਦੀਆਂ ਇਲੈਕਸ਼ਨਸ ਹੁੰਦੀਆਂ ਨੇ ਤਾਂ Punjab ਸਟੇਟ ਦੀ ਗੱਲ ਆਉਂਦੀ ਆ। ਜਦੋਂ ਸੈਂਟਰ ਦੀਆਂ ਇਲੈਕਸ਼ਨਾਂ MP ਦੀਆਂ ਹੁੰਦੀਆਂ ਨੇ ਤਾਂ ਦੇਸ਼ ਦੀ ਗੱਲ ਆਉਂਦੀ ਆ। ਜਦੋਂ ਪੰਚਾਇਤੀ ਇਲੈਕਸ਼ਨਾਂ ਹੁੰਦੀਆਂ ਨੇ ਤਾਂ ਸਾਡੇ ਆਪਣੇ ਪਿੰਡ ਦੀ ਗੱਲ ਆਉਂਦੀ ਆ, ਸਾਡੇ ਆਪਣੇ ਭਾਈਚਾਰੇ ਦੀ ਗੱਲ ਆਉਂਦੀ ਆ। ਹੁਣ ਤੁਸੀਂ ਪ੍ਰੋਗਰਾਮ ਸੁਣ ਰਹੇ ਹੋ, ਦੇਖ ਰਹੇ ਹੋ, ਆਪਣੇ ਮੈਨੂੰ ਵਿਚਾਰ ਦਿਓ ਕਿ ਇਹ ਤਿੰਨਾਂ ਦੇ ਵਿੱਚੋਂ ਸਾਰਿਆਂ ਨਾਲੋਂ ਜ਼ਿਆਦਾ ਅਹਿਮੀਅਤ ਕਿਹੜੀਆਂ ਇਲੈਕਸ਼ਨਾਂ ਰੱਖਦੀਆਂ? ਮੈਂ ਆਪਣੇ ਵਿਚਾਰ ਤੁਹਾਨੂੰ ਦੱਸਾਂਗਾ, ਪਰ ਤੁਸੀਂ ਆਪਣੇ ਵਿਚਾਰ ਜ਼ਰੂਰ ਮੈਨੂੰ ਦੱਸਿਓ ਕਿ ਸੈਂਟਰ ਦੀਆਂ, ਸਟੇਟ ਦੀਆਂ ਤੇ ਪੰਚਾਇਤੀ ਇਲੈਕਸ਼ਨਾਂ ਦੇ ਵਿੱਚੋਂ ਸਾਰਿਆਂ ਨਾਲੋਂ ਵੱਧ ਮਾਇਨੇ ਕਿਹੜੀਆਂ ਇਲੈਕਸ਼ਨਾਂ ਦੇ ਨੇ। ਮੇਰੀ ਸੋਚ ਮੁਤਾਬਕ ਸਾਰਿਆਂ ਨਾਲੋਂ ਵੱਧ ਅਹਿਮੀਅਤ ਪੰਚਾਇਤੀ ਚੋਣਾਂ ਰੱਖਦੀਆਂ ਨੇ। ਉਹ ਸਾਡੀਆਂ ਆਪਣੀਆਂ ਚੋਣਾਂ ਨੇ, ਸਾਡੇ ਆਲੇ ਦੁਆਲੇ ਦੀਆਂ ਚੋਣਾਂ ਨੇ। ਜਿਹੜੇ ਬੰਦੇ ਅਸੀਂ ਚੁਣਨੇ ਨੇ ਉਹ ਸਾਡੇ ਮੁਹੱਲੇ ਚੋਂ ਹੀ ਨੇ, ਸਾਡੀ ਗਲੀ ਚੋਂ ਨੇ, ਸਾਡੇ ਚਾਚੇ ਤਾਏ ਨੇ। ਉਹ ਅਸੀਂ ਚੁਣਨੇ ਆ। ਕਿਸ ਵਾਸਤੇ ਚੁਣਨੇ ਆ? ਕਿ ਜਿੰਨਾ ਕੁ ਸਾਡਾ ਪਿੰਡ ਹੈ, 200 ਘਰ, 400 ਘਰ, 500 ਘਰ, 2000 ਆਬਾਦੀ, 1500 ਆਬਾਦੀ, 3000 ਆਬਾਦੀ, ਉਸ ਨੂੰ ਮੈਨੇਜ ਕਰਨ ਦੇ ਲਈ ਇਹ ਸਾਡੇ ਲਈ ਲਿਟਮਸ ਟੈਸਟ ਹੈ, ਨੀਲਾ ਥੋਥੇ ਵਾਲਾ, ਕਿ ਕੀ ਅਸੀਂ ਆਪਣੇ ਪਿੰਡ ਦੀਆਂ ਇਲੈਕਸ਼ਨਾਂ ਦੇ ਵਿੱਚ ਵਧੀਆ ਬੰਦੇ ਚੁਣ ਸਕਦੇ ਹਾਂ? ਸਾਰਾ ਸਾਲ ਅਸੀਂ ਪੰਚਾਂ ਸਰਪੰਚਾਂ ਨੂੰ ਭੰਡੀ ਦਾ, ਉਹਨੇ ਆਹ ਨਹੀਂ ਕੀਤਾ, ਉਹਨੇ ਉਹ ਨਹੀਂ ਕੀਤਾ, ਇਹਨੇ ਆਹ ਨਹੀਂ ਕੀਤਾ, ਇਹ ਇੱਦਾਂ ਦਾ ਆ। ਪਰ ਜਦੋਂ ਇੱਕ ਵਧੀਆ ਸ਼ਖਸ ਨੂੰ ਜਾਂ ਪੰਜਾਂ ਬੰਦਿਆਂ ਨੂੰ ਚੁਣਨ ਦੀ ਗੱਲ ਆਉਂਦੀ ਹੈ, ਉੱਥੇ ਅਸੀਂ ਫੇਲ ਹੁੰਦੇ ਹਾਂ। ਇਹਨਾਂ 20 ਕੁ ਦਿਨਾਂ ਦੇ ਵਿੱਚ ਹੀ ਫੇਲ ਹੋ ਜਾਂਦੇ ਹਾਂ ਤੇ ਚੁਣ ਕੇ ਆਪਾਂ ਬਿਠਾਲ ਦਈਦਾ ਆ ਤੇ ਫਿਰ 5 ਸਾਲ ਉਹਨੂੰ ਆਪਾਂ ਗਾਲਾਂ ਕੱਢੀ ਜਾਈਦੀਆਂ, ਸਾਥ ਵੀ ਨਹੀਂ ਦੇਈਦਾ, ਉਹਨੂੰ ਪੁੱਛੀਦਾ ਵੀ ਨਹੀਂ ਵੀ ਤੂੰ ਕਰਦਾ ਕੀ ਹੈ, ਕਿੱਥੇ ਜਾਣਾ, ਕੀ ਕਰਨਾ। ਬਸ ਇੱਕ ਤਮਾਸ਼ਾ ਬਣਾ ਕੇ ਆਪਾਂ ਰੱਖ ਲੈਂਦੇ ਹਾਂ। ਫਿਰ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਗੁੱਸਾ ਕਰੀ ਜਾਂਦੇ ਹਾਂ ਜਦੋਂ ਡਿਵੈਲਪਮੈਂਟ ਨਹੀਂ ਹੁੰਦੀ। ਅਗਰ ਕੋਈ ਡਿਵੈਲਪਮੈਂਟ ਕਰਦਾ ਫਿਰ ਉਹਦਾ ਸਾਥ ਨਹੀਂ ਦੇਣਾ ਹੁੰਦਾ ਸੀ। ਸੋ ਜੋ ਅਸੀਂ ਪੰਚਾਇਤ ਚੁਣਦੇ ਹਾਂ ਉਹ ਸਾਡੀ ਹੀ ਰਿਫਲੈਕਸ਼ਨ ਹੈ, ਸਾਡੇ ਪਿੰਡ ਦੀ ਸੋਚ ਦੀ, ਸਮੂਹਿਕ ਸੋਚ ਦੀ ਇੱਕ ਤਸਵੀਰ ਹੁੰਦੀ ਹੈ ਕਿ ਅਸੀਂ ਕਿੱਦਾਂ ਦੇ ਹਾਂ। ਬਹੁਤ ਚੰਗੀਆਂ ਖਬਰਾਂ ਆ ਰਹੀਆਂ ਨੇ Punjab ਦੇ ਵਿੱਚੋਂ। ਫੇਸਬੁੱਕ 'ਤੇ ਬੜਾ ਦੇਖਿਆ, WhatsApp 'ਤੇ ਬੜਾ ਦੇਖਿਆ ਕਿ ਸਰਬਸੰਮਤੀ ਹੋ ਗਈ ਜੀ, ਸਰਬਸੰਮਤੀ ਨਾਲ ਹੋ ਗਿਆ ਜੀ। ਬਹੁਤ ਵਧੀਆ ਹੈ, ਵਧਾਈ ਦੇ ਪਾਤਰ ਨੇ ਸਾਰੇ, ਜਿਹੜੇ ਜਿਹੜੇ ਪਿੰਡ, ਜਿਹੜੇ ਜਿਹੜੇ ਇਲਾਕੇ ਸਰਬਸੰਮਤੀ ਨਾਲ ਆਪਣੀ ਪੰਚਾਇਤ ਚੁਣਦੇ ਨੇ, ਕਮੇਟੀਆਂ ਚੁਣਦੇ ਨੇ, ਕਿਤੇ ਵੀ ਆ, ਗੁਰੂ ਘਰਾਂ 'ਚ ਵੀ ਇਸ ਤਰ੍ਹਾਂ ਹੀ ਆ। ਬਹੁਤ ਵਧੀਆ ਗੱਲ ਹੈ। ਪਰ ਉਹ ਸਰਬਸੰਮਤੀ ਦੇ ਵਿੱਚ ਜਿਹੜੇ ਟਾਈਮ ਕੱਢ ਸਕਦੇ ਆ, ਉਹਨਾਂ 'ਚ ਕੈਪੇਬਿਲਿਟੀ ਆ। ਉਹ ਕਈ ਵਾਰੀ ਪਿੱਛੇ ਕਿੰਗ ਮੇਕਰ ਬੈਠੇ ਹੁੰਦੇ ਆ, ਉਹ ਗਲਤ ਬੰਦਿਆਂ ਨੂੰ ਮੂਹਰੇ ਬਣਾ ਦਿੰਦੇ ਧੱਕੇ ਨਾਲ, ਤੇ ਕਰਨਾ ਉਹਨੇ ਆਪ ਹੁੰਦਾ ਹੈ, ਤੇ ਉਹ ਬੰਦੇ ਨੂੰ ਵਿਚਾਰੇ ਨੂੰ ਗੱਲ ਵੀ ਨਹੀਂ ਕਰਨੀ ਆਉਂਦੀ ਹੁੰਦੀ, ਜਾਂ ਲੇਡੀ ਨੂੰ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਸ ਤਰ੍ਹਾਂ ਸਰਕਾਰੇ ਦਰਬਾਰੇ ਜਾਂ ਹੋਰ ਅਸੀਂ ਉੱਥੇ ਗੱਲਾਂ ਕਰਨੀਆਂ ਨੇ ਜਾਂ ਆਪਣੇ ਕੰਮ ਕਰਾਉਣੇ ਨੇ। ਤੇ ਆਹ ਟਾਈਮ ਹੈ, ਇਹ 15 ਦਿਨ ਹੈ। ਇਹ ਜਿਹੜੀ ਬੁੱਢੀ ਮਲਕਾ ਦੀ ਆਪਾਂ ਕਹਾਣੀ ਸੁਣੀ ਆ, ਬਿੱਲੀ ਵਾਲੀ ਕਹਾਣੀ ਸੁਣੀ ਆ, ਗੁਲਾਮਾਂ ਵਾਲੀ ਕਹਾਣੀ ਸੁਣੀ ਆ, ਤਿੰਨ ਪਾਤਰ ਨੇ ਇਹਦੇ 'ਚ, ਤਿੰਨ ਤਰ੍ਹਾਂ ਦੇ ਪਾਤਰ ਨੇ, ਕਿ ਆਪਾਂ ਇਹ ਸਾਈਕਲ ਤੋੜਨਾ ਆ। ਬਿੱਲੀ ਸਾਨੂੰ ਦੱਸੀ ਜਾ ਰਹੀ ਆ ਕਿ ਸੁਧਰ ਜਾਓ, ਸੁਧਰ ਜਾਓ, ਨਹੀਂ ਮੰਨਦੇ ਨਹੀਂ ਹੈਗੇ ਅਸੀਂ। ਹੁਣ ਗੁਰਬਾਣੀ ਦੇ ਵਿੱਚ ਜਿਹੜੇ ਮੋਹਰੀ ਨੇ, ਗਲਤ ਮੋਹਰੀ ਬਣ ਜਾਂਦੇ ਨੇ, ਉਹਨਾਂ ਦੇ ਬਾਰੇ ਕਹਿੰਦੇ ਹਰਨਾ ਬਾਜਾਂ ਤੈ ਸਿਕਦਾਰਾਂ ਇਹਨਾਂ ਪੜ੍ਹਿਆ ਨਾਉ। ਤੇ ਇਹਨਾਂ ਨੂੰ ਪੜ੍ਹੇ ਲਿਖੇ ਕਹਿੰਦੇ ਨੇ ਜੀ, ਇਹ ਪੜ੍ਹੇ ਲਿਖੇ ਬਣਾ ਦਿੱਤੇ ਆਪਾਂ, ਪਰ ਹੁੰਦੇ ਹਰਨ ਹੈ, ਬਾਜ ਹੈ, ਜਿਹੜੇ ਕਿ ਸ਼ਿਕਾਰ ਕਰਦੇ ਨੇ। ਫਾਂਦੀ ਲੱਗੀ ਜਾਤ ਫਿਹਾਇਣ ਆਗੇ ਨਹੀਂ ਥਾਉ। ਉਹ ਸਾਰੀ ਹੀ ਕੌਮ ਨੂੰ ਸੂਲੀ ਟੰਗ ਦਿੰਦੇ ਨੇ, ਸਾਰੀ ਜਾਤ ਨੂੰ। ਪੜ੍ਹੇ ਲਿਖੇ ਇਹੋ ਜਿਹੇ ਜਿਹੜੇ ਕਹਿੰਦੇ ਕਿ ਅਸੀਂ ਪੜ੍ਹੇ ਲਿਖੇ ਹਾਂ, ਤੇ ਪਰ ਉਹਨਾਂ ਦੀ ਜਿਹੜੀ ਬਿਰਤੀ ਆ ਉਹ ਹਰਨਾਂ, ਬਾਜਾਂ ਤੇ ਸਿਕਦਾਰਾਂ ਵਾਲੀ ਹੁੰਦੀ ਆ। ਮਹਾਰਾਜ ਨੇ ਤਾਂ ਬਹੁਤ ਡਿਟੇਲ ਦੇ ਵਿੱਚ ਦੱਸਿਆ ਕਿ ਰਾਜੇ ਸੀ ਮੁਕੱਦਮ ਕੁੱਤੇ। ਰਾਜੇ ਜਿਹੜੇ ਸ਼ੇਰ ਹੁੰਦੇ ਨੇ, ਜਿਹੜੇ ਮੁਕੱਦਮ ਜਾਣੀ ਕਿ ਵਕੀਲ ਵਗੈਰਾ, ਜੱਜ ਵਗੈਰਾ ਜਾਂ ਜਿੰਨੀ ਵੀ ਜੁਡੀਸ਼ਰੀ, ਉਹ ਕੁੱਤੇ ਹੁੰਦੇ ਨੇ, ਜਾਂ ਪੁਲਿਸ ਵਾਲੇ ਵੀ। ਜਾਏ ਜਗਾਇਣ ਬੈਠੇ ਸੁੱਤੇ, ਬੈਠੇ ਸੁੱਤਿਆਂ ਨੂੰ ਜਾ ਕੇ ਜਗਾ ਦਿੰਦੇ ਨੇ ਬਿਨਾਂ ਕਿਸੇ ਗੱਲ ਤੋਂ। ਚਾਕਰ ਨਹਿੰਦਾ ਪਾਇਨ ਘਾਓ, ਜਿਹੜੇ ਉਹਨਾਂ ਦੇ ਚਾਕਰ ਹੁੰਦੇ ਨੇ ਉਹ ਜਿਹੜੇ ਘਾਵ ਕਰਦੇ ਨੇ, ਸ਼ਿਕਾਰ ਕਰਦੇ, ਉਹਨਾਂ ਦਾ ਰੱਤ ਚੱਟ ਲੈਂਦੇ ਨੇ, ਖੂਨ, ਰੱਤ ਪਿੱਤ ਕੁੱਤਿਓ ਚੱਟ ਜਾਓ। ਸੋ ਇਹੋ ਜਿਹੀ ਆਪਾਂ ਬਿਰਤੀ ਤੋਂ, ਇਹੋ ਜਿਹੇ ਆਪਾਂ ਲੀਡਰਾਂ ਤੋਂ ਬਚਣਾ ਆ। ਆਪਣੇ ਪਿੰਡ, ਆਪਣੇ ਇਲਾਕੇ ਜਿੱਥੇ ਵੀ ਕੋਈ ਚੋਣ ਹੁੰਦੀ ਆ, ਅਸੀਂ ਉਹ ਲੀਡਰ ਚੁਣਨੇ ਨੇ ਜਿਹੜੇ ਕੰਮ ਕਰ ਸਕਣ, ਟਾਈਮ ਕੱਢ ਸਕਣ, ਉਹਨਾਂ 'ਚ ਕਾਬਲੀਅਤ ਹੋਵੇ ਔਰ ਸਾਰਿਆਂ ਨੂੰ ਜੋੜ ਕੇ ਰੱਖ ਸਕਣ। ਇਹ ਅੱਜ ਦੀ ਇਸ ਕਹਾਣੀ ਦਾ ਸਿੱਟਾ ਆ ਕਿ ਨਹੀਂ ਤਾਂ ਫਿਰ ਬੁੱਢੀ ਤਖਤ 'ਤੇ ਸੁੱਤੀ ਪਈ ਆ, ਕਰਦੀ ਕਰਨ ਦੀ ਕੱਖ ਨਹੀਂ ਹੈਗੀ, ਤੇ ਚਾਰ ਬੰਦੇ ਉਹਦੇ ਪੱਖਾ ਝੱਲ ਰਹੇ ਨੇ, ਗਾਲਾਂ ਕੱਢੇ ਜਾ ਰਹੇ ਨੇ, ਪਰ ਉਹਨੂੰ ਤਖਤ 'ਤੇ ਬਿਠਾ ਲਿਆ ਹੋਇਆ। ਬਿੱਲੀ ਉਹਦੇ ਹੀ ਪੱਟਾਂ ਦੇ ਵਿੱਚ ਬੈਠ ਕੇ, ਗੋਦ ਵਿੱਚ ਬੈਠ ਕੇ ਉਹ ਉਹਨਾਂ ਨੂੰ ਵੀ ਤੀਲ ਲਾਈ ਜਾਂਦੀ ਆ, ਉਹਦੇ ਵੀ ਕਰੀ ਜਾਂਦੀ ਸਪੋਰਟ। ਸੋ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਨਾ ਬਣਨ ਦਿਓ ਆਪਣੇ ਏਰੀਏ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ। ਤੇ ਇਹ ਸੀ ਅੱਜ ਦਾ ਵਿਚਾਰ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ।